ਤੁਹਾਡੇ ਸਾਰਿਆਂ ਦੇ ਮੂੰਹ 'ਚ ਪਾਣੀ ਆ ਜਾਣਾ।
ਦੀਵਾਲੀ ਦੀ ਸਪੈਸ਼ਲ ਮਠਿਆਈ ਤਿਆਰ ਹੋ ਰਹੀ ਹੈ ਉਹ ਵੀ ਫਿਰ ਰੰਗ ਬਰੰਗੀ।
ਆ ਰੰਗ ਬਰੰਗੀ ਮਠਿਆਈ ਇੱਧਰ ਲੱਡੂ ਗੋਲ ਗੋਲ।
ਤੇ ਹਰੇ ਗੁਲਾਬੀ।
ਆ ਬੇਬੇ ਦੇ ਕੰਮ ਵੇਖ ਲਓ ਲਓ ਜੀ ਲੱਡੂ ਇੱਧਰ ਚੌਰ ਚੌਰਸ ਬਰਫੀਆਂ। ਆ ਹਲਵਾਈ ਦਾ ਕੰਮ ਕਿਵੇਂ ਲੱਗ ਰਿਹਾ ਤੁਹਾਨੂੰ?
ਮੈਨੂੰ ਨੀ ਚੰਗਾ ਲੱਗਦਾ ਹਲਵਾਈ ਤਾਂ ਹੱਥ ਨਹੀਂ ਲਾਉਂਦਾ ਕਿਸੇ ਨੂੰ।
ਹਾਂਜੀ ਸੋ ਸੱਜਣੋ ਦੀਵਾਲੀ ਆਉਣ ਵਾਲੀ ਆ ਦੀਵਾਲੀ ਆਉਣ ਵਾਲੀ ਤਾਂ ਅਸੀਂ ਤੁਹਾਨੂੰ ਕੋਈ ਪਿਆਰੀ ਜੀ ਸਵੀਟਸ ਜਾਣੀ ਕਿ ਮਠਿਆਈ ਬਣਾ ਕੇ ਨਾ ਦਿਖਾਈਏ ਐਦਾਂ ਹੋ ਹੀ ਨਹੀਂ ਸਕਦਾ। ਸੋ ਅੱਜ ਆਪਾਂ ਮੰਮੀ ਕਿਹੜੀ ਮਠਿਆਈ ਬਣਾਉਣ ਲੱਗੇ ਆ?
ਅੱਜ ਆਪਾਂ ਰੰਗ ਬਰੰਗੀ ਬਰਫੀ ਬਣਾਉਣੀ ਸ- ਬਣਾਵਾਂਗੇ ਜਿਹੜੀ ਸਾਰਿਆਂ ਨੂੰ ਸਿਖਾਵਾਂਗੇ ਵੀ ਬਹੁਤ ਸੌਖੇ ਤਰੀਕੇ ਨਾਲ।
ਕਿਹੜੀ ਚੀਜ਼ ਤੋਂ ਤਿਆਰ ਹੁੰਦੀ ਆ
ਉਹ ਸੂਜੀ ਤੋਂ ਹੀ ਤਿਆਰ ਹੋਣੀ ਆ ਜਿਹੜੀ ਸੌਖੇ ਤਰੀਕੇ ਨਾਲ ਤਿਆਰ ਹੋਊਗੀ ਤੇ ਖਾਣ 'ਚ ਵੀ ਵਧੀਆ ਹੋਊਗੀ।
ਲਓ ਜੀ ਸੌਖੇ ਤਰੀਕੇ ਨਾਲ ਸੂਜੀ ਵਾਲੀ ਬਰਫੀ ਬੇਬੇ ਰੈਡੀ
ਹਲਵਾਈ ਕਮੈਂਟ ਕਰਕੇ ਦੱਸੋ ਤੇ ਸਾਨੂੰ ਬਣਾ ਕੇ ਛੇਤੀ ਖਵਾਓ ਸਾਡੇ ਤਾਂ ਮੂੰਹ 'ਚ ਪਾਣੀ ਆਇਆ ਪਿਆ।
ਪਹਿਲਾਂ ਹੀ ਕਮੈਂਟ ਠੋਕ ਦੋ।
ਹਾਂ।
ਸੋ ਆਪਾਂ ਦੀਵਾਲੀ 'ਚ ਨਾ ਇਹ ਬੜਾ ਹੁੰਦਾ ਦੀਵਾਲੀ ਦਾ ਕਰਕੇ ਕਿ ਇੱਥੋਂ ਨਕਲੀ ਮਠਿਆਈ ਮਿਲਦੀ ਆ ਮਿਲਾਵਟ ਬੜੀ ਹੁੰਦੀ ਆ। ਸੋ ਇਹ ਤੀ- ਚੀਜ਼ ਨੂੰ ਮੱਦੇ ਨਜ਼ਰ ਰੱਖਦੇ ਆਪਾਂ ਘਰੇ ਹੀ ਬਣਾਉਣ ਲੱਗੇ ਹੈ
ਹਾਂ ਕਿਉਂਕਿ ਇਹ ਕੋਈ ਵੀ ਚੀਜ਼ ਹੁੰਦੀ ਔਖੀ ਨਹੀਂ ਹੁੰਦੀ ਗੀ। ਆਪਾਂ ਨੂੰ ਆਰ ਕਰਨਾ ਹੀ ਔਖਾ ਹੁੰਦਾ ਵੀ ਕਿੱਥੋਂ ਬਣਾਵਾਂਗੇ ਕਿੱਥੋਂ ਕੀ ਕਰਾਂਗੇ ਪਰ ਇਹ ਬਹੁਤ ਸੌਖੇ ਤਰੀਕੇ ਨਾਲ ਤੇ ਉਹ ਆਪਣੇ ਦਿਲ ਨੂੰ ਸਕੂਨ ਵੀ ਦਿੰਦੀ ਵੀ ਆਪਾਂ ਘਰੇ ਬਣਾਈ ਆਪਦੇ ਹੱਥਾਂ ਨਾਲ ਬਣਾਈ ਆ।
ਸੋ ਸ਼ੁਰੂ ਕਰਾਂਗੇ ਸ਼ੁਰੂ ਕਰ।
ਕਰੋ ਸ਼ੁਰੂ ਛੇਤੀ ਕਰੋ ਧਰੋ।
ਲਓ ਜੀ ਮੰਮੀ ਹੁਣ ਸਭ ਤੋਂ ਪਹਿਲਾਂ ਕੀ ਕਰਨਾ?
ਹੁਣ ਅੱਗ ਮਚਾਉਣੀ ਕੜਾਹੀ ਰੱਖਣੀ ਫਿਰ ਅੱਗੇ ਅੱਗੇ ਆਪਾਂ ਤੁਹਾਨੂੰ ਦੱਸੀ ਜਾ
ਸਮਾਨ ਤਾਂ ਵਿਖਾਓ ਜਿਹੜਾ ਕਿਹੜਾ ਲੈ ਕੇ ਲੈ ਕਹਿੰਦਾ।
ਲਓ ਜੀ ਸਮਾਨ ਦਿਖਾਉਣੇ ਆਪਾਂ। ਲਓ ਜੀ ਸੱਜਣੋ ਤੁਹਾਨੂੰ ਰਾਸ਼ਨ ਦੱਸ ਦਈਏ ਜਿਹੜਾ ਜਿਹੜਾ ਲੈ ਕੇ ਆਏ। ਮੰਮੀ ਆਹ ਕੀ ਆ?
ਇਹ ਸੂਜੀ
ਸੂਜੀ ਦੇ ਆਪਾਂ ਲੈ ਕੇ ਆਏ ਚਾਰ ਪੈਕਟ ਸੂਜੀ ਦੇ ਲੈ ਕੇ ਆਏ 4 ਕਿਲੋ। ਤੇ
ਤੇ ਹੈਗਾ ਨਾਰੀਅਲ ਦਾ ਬਰਾਦਾ।
ਨਾਰੀਅਲ ਦਾ ਬਰਾਦਾ ਆਪਾਂ ਲੈ ਕੇ ਆਂਦਾ 2 ਕਿਲੋ ਆਹ ਸੂਜੀ ਲੈ ਕੇ ਆਂਦੀ ਆਪਾਂ 4 ਕਿਲੋ।
2 ਕਿਲੋ।
ਤੇ ਲੈਚੀਆਂ ਲੈ ਕੇ ਆਂਦੀਆਂ ਆਪਾਂ 250 ਗ੍ਰਾਮ।
ਹਾਂ ਇਹ ਆਪਦੇ ਟੇਸਟ ਦੇ ਹਿਸਾਬ ਨਾਲ ਪਾ ਸਕਦੇ ਘੱਟ ਵੱਧ ਉਹ ਜਿੰਨੀਆਂ ਮਰਜ਼ੀ ਪਾ ਸਕਦੇ ਆਪਾਂ।
ਤੇ ਇੱਕ ਆਪਾਂ ਲੈ ਕੇ ਆਂਦੀ ਆ ਬੂਰਾ ਖੰਡ ਆ ਗਈ ਆਪਣੀ 2 2 ਕਿਲੋ ਬੂਰਾ ਖੰਡ।
ਬੂਰਾ ਖੰਡ ਹਾਂ। ਤੇ ਇਹ ਮਿਲਕ ਪਾਊਡਰ।
ਮਿਲਕ ਪਾਊਡਰ। ਇਹ ਸਾਰੀਆਂ ਚੀਜ਼ਾਂ ਨੂੰ ਮਿਲਾ ਕੇ ਆਪਣੀ ਅੱਜ ਵਾਲੀ ਬਰਫੀ ਤਿਆਰ ਹੋਣੀ ਜੀ ਹਾਂਜੀ।
ਤੇ ਆਹ ਕੁਛ ਆ ਇਹ ਦੁੱਧ ਆ।
ਇਹ ਕਿਹੜਾ?
ਇਹ ਆਪਣਾ ਘਰ ਵਾਲਾ ਦੁੱਧ ਆ।
ਅੱਛਾ ਤੇ ਆ ਆ ਗਿਆ ਆਪਣਾ ਦੇਸੀ।
ਹਾਂ ਇਹ ਥੋੜਾ ਜਿਹਾ ਘਿਓ ਤੇ ਖੰਡ।
ਸੋ ਸੱਜਣੋ ਤੁਹਾਨੂੰ ਦੱਸਦੀ ਆ ਆਪਾਂ ਤਾਂ ਇੰਨਾ ਰਾਸ਼ਨ ਲੈ ਕੇ ਆਏ ਆ। ਜੇ ਤੁਸੀਂ ਆਪਦੇ ਘਰ ਵਾਸਤੇ ਬਣਾਉਣੀ ਆ ਤੁਸੀਂ ਘੱਟ ਵੀ ਬਣਾ ਸਕਦੇ ਆ।
ਹਾਂ ਉਹ ਤਾਂ ਥੋੜਾ ਜਿਹਾ ਹੀ ਬਣਾ ਸਕਦੇ ਆ।
ਆਪਾਂ ਨਾ ਤੁਹਾਨੂੰ ਆਈਡੀਆ ਦੇ ਦਾਂਗੇ ਕਿ ਕਿਹੜੀਆਂ ਕਿਹੜੀਆਂ ਚੀਜ਼ਾਂ ਵਿੱਚ ਪੈਣੀਆਂ ਕਿਵੇਂ ਤੁਸੀਂ ਬਣਾ ਸਕਦੇ ਹੋ।
ਹਾਂ।
ਸੋ ਆਪਾਂ ਸਾਰਾ ਕੁਝ ਦੱਸਾਂਗੇ ਅੱਗੇ ਵਲੌਗ ਨੂੰ ਲਾਸਟ ਤੱਕ ਦੇਖਿਓ ਤੇ ਕਰੀਏ ਸ਼ੁਰੂ ਫਿਰ।
ਕਰੋ ਕਰੋ ਸ਼ੁਰੂ ਕਰੋ ਕਰਨ ਕਬੇਲ ਹੱਥ ਨਹੀਂ ਕਰਨਾ।
ਇਹ
ਲਓ ਜੀ ਇੱਧਰ ਅੱਗ ਦਾ ਅਰੇਂਜਮੈਂਟ ਹੋ ਰਿਹਾ ਜੀ। ਫਾਇਰ ਫਾਇਰ ਹੋਣ ਲੱਗਾ ਜੀ ਕੰਮ। ਤੁਹਾਨੂੰ ਦੱਸਾਂਗੇ ਕਿਹੜਾ ਸਮਾਨ ਕਿੰਨਾ ਕਿੰਨਾ ਪਾਉਣਾ ਜੀ। ਹਾਂਜੀ ਮੰਮੀ।
ਕਿਲੋ ਆਪਾਂ ਪਾਉਣੀ ਆ ਸੂਜੀ।
ਅੱਛਾ ਜਿਹੜੀ ਉਹ ਪਾਲੀ ਉੱਧਰ।
ਹਾਂ।
ਆ ਕਿਲੋ ਸੂਜੀ ਜੇ
ਕਿਲੋ ਸੂਜੀ ਆ ਤੇ ਅੱਧਾ ਕਿਲੋ ਆਪਾਂ ਪਾਉਣਾ ਵਾ ਬਰਾਦਾ।
ਹਾਂ।
ਬਈ ਬੂ ਬਰਾਦਾ ਨਾਰੀਅਲ ਦਾ।
ਹਾਂ ਇਹ ਮਿਲ ਲਿਆ। ਹਾਂ।
ਤੇ ਅੱਧਾ ਕਿਲੋ ਹੀ ਇਹਦੇ ਚ ਬੂਰਾ ਆਪਾਂ ਖੰਡ ਪਾ ਦੇਣੀ।
ਨਾਰੀਅਲ ਦਾ ਬਰਾਬਰ ਬੂਰਾ ਖੰਡ ਕਿਲੋ ਅੱਧਾ ਕਿਲੋ ਅੱਧਾ ਕਿਲੋ
ਓਕੇ ਚਲੋ। ਠੀਕ।
ਅੱਧਾ ਕਿਲੋ ਹੋ ਗਿਆ ਆਪਣਾ ਬਰਾਦਾ ਨਾਰੀਅਲ ਦਾ।
ਹੂੰ।
ਹੁਣ ਆਪਾਂ ਅੱਧਾ ਕਿਲੋ ਹੀ ਖੰਡ ਪਾਉਣੀ।
ਤੇ ਜਿੰਨਾ ਖੰਡ ਆ ਜਿੰਨਾ ਬਰਾਦਾ ਉਦੋਂ ਡਬਲ ਆਪਾਂ ਸੂਜੀ ਆ।
ਓਕੇ।
ਹਾਂ।
ਅੱਛਾ, ਸੂਜੀ ਡਬਲ ਪਾਉਣੀ ਆ, ਦੋਵੇਂ ਸੇਮ ਚੀਜ਼ਾਂ ਹੀ ਪਾਉਣਾ।
ਹਾਂ ਇਹ ਸੇਮ ਪਾਉਣਾ। ਅੱਧਾ।
ਵੇਖ ਰੱਖ।
ਬਾਕੀ ਜਿਹੜੇ ਮਿੱਠਾ ਘੱਟ ਖਾਂਦੇ ਉਹ ਘੱਟ ਵੀ ਕਰ ਸਕਦੇ ਆ।
ਕੰਡਾ ਵੀ ਕੋਲੇ ਹੀ ਆ ਆਪਣੇ। ਲਓ ਜੀ, ਮਿਣ ਕੇ ਪਾ ਲਈ ਜੇ। ਤੁਸੀਂ ਆਪਣੇ ਕੋਲੇ ਕੰਡਾ ਪਿਆ ਸੀ ਤਾਂ ਮਿਲ ਲਈ ਜੇ, ਨਹੀਂ ਤਾਂ ਆਪਾਂ ਐਸਟੀਮੇਟ ਨਾਲ ਹੀ ਪਾ ਦੇਣੀ।
ਐਸਟੀਮੇਟ ਲਾ ਹੀ ਲੈਂਦੇ ਸਾਰੇ ਜਿੰਨੀਆਂ ਵੀ ਆਪਣੇ ਘਰ ਦੀਆਂ ਸਵਾਣੀਆਂ ਹੁੰਦੀਆਂ ਉਹਨਾਂ ਨੂੰ ਪਤਾ ਹੀ ਹੁੰਦਾ ਵਾ।
ਹੂੰ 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 ਹੂੰ।
ਤੇ ਹੁਣ
ਹੁਣ ਲਿਆਓ ਆਪਾਂ ਇਹਨੂੰ ਛਾਣ ਲਈਏ।
ਲਓ ਜੀ। ਅੱਛਾ, ਉਹਦੇ ਚ ਬੂਰਾ, ਅ, ਉਹਦੇ ਚ ਨਾਰੀਅਲ ਬੂਰ ਅ, ਬਰਾਦੇ ਚ।
ਹਾਂ ਬੂਰੇ 'ਚ। ਖੰਡ। ਇਹ ਆਏ ਨਾ ਉਵੇਂ ਤਾਂ ਲੋੜ ਨਹੀਂ ਆ ਡਲੀਆਂ ਜਿਹੀਆਂ ਵੱਜੀਆਂ ਹੁੰਦੀਆਂ ਉਹ ਸਾਰੀਆਂ ਸਹੀ ਹੋ ਜਾਂਦੀਆਂ। ਤੇ ਛਾਣਨੀ ਆਪਾਂ ਦੂਜੀ ਲਈਏ ਸਾਰੇ।
ਲਓ ਜੀ, ਇਲਾਇਚੀਆਂ ਕਿੰਨੀਆਂ ਕੁੱਟਣੀਆਂ ਮਮਾ?
ਲੈਚੀਆਂ ਬਸ ਆਪਦੇ ਹਿਸਾਬ ਨਾਲ ਪੰਜ ਛੇ ਆਪਾਂ ਕੁੱਟ ਲਈਆਂ ਉਹ ਮਿਕਸੀ 'ਚ ਵੀ ਕਰ ਸਕਦੇ ਪਰ ਆਪਾਂ ਇੱਥੇ ਹੀ ਕੁੱਟ ਲਈਆਂ।
ਓਕੇ ਓਕੇ।
ਲਓ ਜੀ ਬੇਬੇ, ਜਿਵੇਂ ਹੁਣ ਤੇ ਚੱਲ ਆਪਾਂ ਏਦਾਂ ਬਰਫੀ ਬਣਾਉਣੇ ਪਏ, ਜਿਵੇਂ ਤੁਹਾਡੇ ਟਾਈਮਾਂ 'ਚ ਪਹਿਲਾਂ ਤੁਸੀਂ ਕੀ ਕਰਦੇ ਹੁੰਦੇ ਦਿਨ ਤਿਉਹਾਰ ਦੇ ਮੌਕੇ?
ਹਾਂ। ਅਸੀਂ ਦਿਨ ਦਿਹਾੜ ਦੇ ਦਿਨ ਦਿਨ ਦੇ ਦਿਨ ਬਣਾਉਣੇ, ਬੰਦਿਆਂ ਨੂੰ ਖਵਾਉਣੇ, ਪਕੌੜੇ ਬਣਾ ਲਈਦੇ ਸੀ।
ਹਾਂ, ਕੀ ਕੀ ਬਣਾਉਂਦੇ?
ਚਾਰ ਪੰਜ ਦੀਵੇ ਜਗਾਉਣੇ, ਮੋਮਬੱਤੀਆਂ ਦੇ ਡੱਬੇ ਲਿਆਉਣੇ, ਕਦੇ ਨਿੱਕੀਆਂ ਲਿਆਂਦੀਆਂ ਨਾਲੇ ਵੱਡੀਆਂ ਲਿਆਉਣੀਆਂ, ਉਹ ਵੀ ਰੱਖਣੀਆਂ, ਨਿੱਕੀਆਂ ਵੀ ਰੱਖਦੇ ਹੁੰਦੇ ਸੀ। ਦੀਵੇ ਵੀ ਲਿਆਣ ਕੇ ਜਗਾਉਂਦੇ ਹੁੰਦੇ ਸੀ, ਸਾਰਾ ਕੁਛ ਕਰਦੇ, ਕਹਾਣੀਆਂ ਘਰੇ ਕਢਾਉਂਦੇ ਹੁੰਦੇ ਸੀ ਸਰੋਂ ਦੇ ਤੇਲ ਦੀਆਂ।
ਕਹਾਣੀਆਂ ਕੀ ਹੁੰਦੀਆਂ? ਕਹਾਣੀਆਂ ਕਿਹਨੂੰ ਕਹਿੰਦੇ ਮਾਮਾ?
ਉਹ ਕਹਾਣੀਆਂ ਹੁੰਦੀਆਂ ਸਰੋਂ ਦਾ ਤੇਲ ਘਰੇ ਕਢਾਉਂਦੇ।
ਤੇਲ ਸਰੋਂ ਦਾ। ਮੇਰੇ ਆਈ ਤੋਂ ਤਾਂ ਬਹੁਤ ਮੈਂ ਪਕੌੜੇ ਸਾਰੀ ਦਿਹਾੜੀ ਲੱਗਣਾ ਪਹਿਲਾਂ ਪਕੌੜੇ ਫਿਰ ਮੱਠੀਆਂ ਵੀ ਪਕਾਉਂਦੇ ਹੁੰਦੇ ਸੀ।
ਹਾਂ, ਘਰੇ ਘਰੇ ਮੱਠੀਆਂ ਪਕਾਉਣੀਆਂ, ਛਾਪਾ ਭਰ ਲੈਣਾ ਮੱਠੀਆਂ ਦਾ ਗੋਲ ਗੋਲ, ਐ ਤਵੇ ਤੇ ਬਣਾ ਗਲਾਸੀ ਨਾਲ ਕੱਟ ਲੈਣੀਆਂ, ਵਧੀਆ ਬਣਾ ਲੈਣੀਆਂ। ਤੇ ਹੁਣ ਤਾਂ ਆਪਾਂ ਮੱਠੀਆਂ ਪਕਾਉਂਦੇ ਹੀ ਨਹੀਂ ਗੇ। ਹੁਣ ਤਾਂ ਪਕੌੜੇ ਜਿਹੇ ਪਕਾ ਕੇ ਗੋਲ ਮੋਲ ਜਿਹੇ ਖਾ ਲਏ, ਦੂਜੇ ਪਤਾ ਬਿਮਾਰ ਹੋ ਜਾਓਗੇ, ਬਿਮਾਰ ਹੋ ਜਾਓਗੇ।
ਤੇ ਦੀਵਾਲੀ ਵਾਲੇ ਦਿਨ ਕੀ ਕੀ ਜਗਾਉਂਦੇ ਹੁੰਦੇ ਸੀਗੇ?
ਅਸੀਂ ਦੀਵਾਲੀ ਵਾਲੇ ਦਿਨ ਨਾ ਦੀਵੇ ਜਗਾਉਂਦੇ ਹੁੰਦੇ ਸੀ, ਮੋਮਬੱਤੀਆਂ ਬਾਲੀਆਂ ਜਗਾਉਂਦੇ ਹੁੰਦੇ।
ਓਏ ਦਾਤਾ ਦੀਵੇ ਹੋ ਗਏ ਤੇ ਹਾਂ ਮੋਮਬੱਤੀ। ਬੇਬੇ, ਬਾਪੂ ਬੜਾ ਸ਼ੌਕੀਨ ਹੁੰਦਾ ਸੀ ਖਾਣ।
ਬਾਪੂ ਤਾਂ ਬਾਹਲੇ ਪਕੌੜੇ ਖਾਂਦੇ ਸੀ ਬੜੇ। ਮੈਂ ਮੈਨੂੰ ਆਖਣਾ ਮੈਂ ਲਿਆਵਾਂ ਹੋਰ, ਆਖਣਾ ਲਿਆ ਥੋੜੇ ਜਿਹੇ ਹੋਰ ਹੀ ਲਿਆ ਦੇ। ਮੱਠੀਆਂ ਪਕਾ ਕੇ ਰੱਖਣੇ, ਚੋਰੀ ਖਾ ਜਾਂਦਾ ਹੁੰਦਾ ਸੀ ਮੱਠੀਆਂ, ਦੰਦ ਕਾਇਮ ਸੀ ਉਹਦੇ। ਮੇਰੇ ਤਾਂ ਖਾਨੀ ਕਦੋਂ ਕਦੇ ਨਿਕਲੇ।
ਬਾਪੂ ਖਾਣ ਪੀਣ ਦਾ ਬਹੁਤ ਸ਼ੌਕੀਨ ਹੈ।
ਉਹ ਖਾਣ ਪੀਣ ਦਾ ਬਹੁਤ ਸੀਗਾ ਚੇਂਜ ਵਾਲਾ।
ਤੋਂ ਪਹਿਲਾਂ ਆਪਾਂ ਭੁੰਨ ਲਾਂਗੇ ਆਪਣੀ ਸੂਜੀ।
ਸੂਜੀ।
ਹਾਂ।
ਇਹ ਆਪਣੀ ਕਿਲੋ ਸੂਜੀ ਜੇ।
ਹਾਂ, ਖੁਰਚਣਾ ਕਿੱਥੇ ਆ?
ਸੂਜੀ ਦਾ ਨਾ ਬਸ ਆਪਾਂ ਉਨੀ ਭੁੰਨਣੀ ਆ ਵੀ ਇਹਦਾ ਕੱਚਾ ਪਨ ਜਿਹਾ ਆਪਾਂ ਦੂਰ ਕਰਨਾ ਸੂਜੀ ਦਾ। ਉਨੀ ਕੁ ਮੱਠੀ
ਆਹ ਵਧੀਆ ਕੀਤਾ ਜਿਹੜਾ ਕੱਲ ਲੈ ਆਂਦੇ।
ਇਹ ਖੁਰਚਣਾ ਜਿਹਾ
ਮੱਠੀ ਮੱਠੀ ਅੱਗ ਤੇ। ਹੋਰ ਮੈਂ ਇਹਨੂੰ ਆਇਆ ਸੀ ਉਹ ਨਾ ਬਾਹਲਾ ਵੱਡਾ ਏ।
ਨਹੀਂ ਵਧੀਆ ਰਹਿੰਦਾ ਦੂਰ ਤਿੱਕਰ। ਹਾਂ,
ਨਾਲੇ ਇਹ ਆਵਾਜ਼ ਨਹੀਂ ਕਰਦਾ ਗਾ।
ਉਹਦਾ ਤਾਂ ਲੋਹੇ ਤੇ ਲੋਹੇ ਤੇ ਖੜਕ।
ਸੂਜੀ ਵਾਲੀ ਬਰਫੀ ਚੱਲੂਗੀ ਅੱਜ ਕਹਿੰਦੇ ਸੱਜਣੋ, ਸੂਜੀ ਵਾਲੀ।
ਸੂਜੀ ਵਾਲੀ ਬਰਫੀ ਖਾਵਾਂਗੇ, ਨਜ਼ਾਰੇ ਲਵਾਂਗੇ, ਘਰੇ ਬਣਾਵਾਂਗੇ, ਲੋਕਾਂ ਨੂੰ ਵਿਖਾਵਾਂਗੇ।
ਸਾਰੇ ਇਹ ਜਿੰਨੀਆਂ ਵੀ ਆ
ਤੇ ਫਿਰ ਖਾਵਾਂਗੇ, ਫਿਰ ਖਾਵਾਂਗੇ।
ਹੈਂ, ਫਿਰ ਖਾਵਾਂਗੇ।
ਇਹ ਜਿੰਨੀਆਂ ਚੀਜ਼ਾਂ ਪਾਉਣੀਆਂ ਆਪਾਂ ਇਹ ਵੀ ਵਧੀਆ ਤਾਕਤ ਵਾਲੀਆਂ ਵੀ ਆ। ਉਧਰੋਂ
ਇਹ ਦੱਸੋ ਵੀ ਆਪਾਂ ਜ਼ਿਆਦੀ ਕਾਹਤੋਂ ਬਣਾ ਰਹੇ ਹਾਂ?
ਜਿਆਦੀ ਸੱਜਣਾ ਆਪਾਂ ਇਸ ਕਰਕੇ ਬਣਾ ਰਹੇ ਆ, ਇੱਕ ਆਪਾਂ ਤੇ ਖਾਣੀ ਆ, ਨਾਲੇ ਨਾਲ ਤੁਹਾਨੂੰ ਪਤਾ ਹਰ ਵਾਰ ਦੀ ਤਰ੍ਹਾਂ ਜਿਹੜੇ ਆਪਣੇ ਸਕੂਲ 'ਚ ਛੋਟੇ ਛੋਟੇ ਪਿਆਰੇ ਪਿਆਰੇ ਜਿਹੇ ਬੱਚੇ ਨੇ, ਆਪਾਂ ਉਹਨਾਂ ਨੂੰ ਵੀ ਖਵਾਵਾਂਗੇ। ਲਓ ਜੀ, ਇੱਧਰ ਬੂਰਾ ਖੰਡ ਸੀ ਤੇ ਹੋਰ ਕੀ ਸੀ?
ਬੂਰਾ ਖੰਡ ਤੇ ਉਹ ਨਾਰੀਅਲ ਦਾ ਬਰਾਦਾ।
ਉਹ ਨਾਰੀਅਲ ਦਾ ਪਾਊਡਰ ਦੇ ਨਾਰੀਅਲ।
ਨਾਰੀਅਲ ਦਾ ਬਰਾਦਾ। ਇਹ ਅੱਧਾ ਅੱਧਾ ਕਿਲੋ ਹੀ, ਜਾਣੀ ਕਿ ਇਹ ਵੀ ਕਿਲੋ ਆ ਟੋਟਲ।
ਹਾਂ,
ਪਾ ਦੋ ਵਿੱਚ ਇਹ
ਸੂਜੀ ਆਪਣੀ ਭੁੱਜ ਗਈ ਆ।
ਵੈਰੀ ਗੁੱਡ
ਤੇ ਹੁਣ ਆਪਾਂ ਪਾ ਦੇਣਾ ਇਲਾਇਚੀ ਪਾਊਡਰ।
ਲਿਆ ਬੇਬੇ ਕਰਾਂ ਮੈਂ।
ਇਹ ਇਲਾਇਚੀ ਪਾਊਡਰ ਰੈਡੀ ਮੈਂ ਉਹ ਪੀਸੇ ਪਸਾਇਆ ਵੀ ਮਿਲ ਜਾਂਦਾ ਪਰ ਆਪਾਂ ਲਿਆ ਕੇ ਇਲਾਇਚੀਆਂ ਪਾਊਡਰ।
ਲੈ ਫੜ।
ਲੈ ਪਹਿਲੀ ਕੜਛੀ ਸੀ ਬਾਹਰ ਕੱਢ ਦੇਣਾ ਸੀ।
ਹਰਮਨ ਬੇਇੱਜ਼ਤੀ ਕਰਾਉਣੀ ਹੁੰਦੀ ਹੈ।
ਪੋਲਾ ਪੋਲਾ ਪੈਸੇ ਵਧੀਆ ਮਾੜਾ ਮਾੜਾ ਪੋਲਾ ਪੋਲਾ ਫੇਰਨਾ ਇਹਨੂੰ।
ਮੈਂ ਇਹ ਕਰਨੀ ਯਾਰ। ਵੈਰੀ ਗੁੱਡ ਬੇਬੇ। ਹੁਣ ਅੱਗੇ।
ਹੁਣ ਆਪਾਂ ਨੂੰ ਹੁਣ ਆਪਾਂ ਇਹ ਪਾ ਬਣਾਉਣੀ ਆ ਗ੍ਰੀਨ ਕਲਰ ਦੀ। ਤੇ ਹੁਣ ਆਪਾਂ ਗ੍ਰੀਨ ਕਲਰ ਆ ਇਹ ਵੇਖਣ ਨੂੰ ਹੋਰ ਹੀ ਲੱਗਦਾ ਪਰ ਹੈਗਾ ਗ੍ਰੀਨ ਕਲਰ ਆ ਇਹ।
ਇਹ ਵੈਰੀ ਗੁੱਡ ਇੰਨਾ ਕੀ ਪੈਣਾ ਹੈ?
ਹੂੰ ਇਹ ਥੋੜਾ ਜਿਹਾ ਬਹੁਤ ਹੁੰਦਾ। ਤੇ ਆਪਾਂ ਦੁੱਧ ਲਿਆ ਸੀ। ਦੁੱਧ ਦੇ
ਲਓ ਜੀ, ਜਿਹੜਾ ਕਲਰ ਆ ਉਹਦੇ ਵਿੱਚ ਆਪਾਂ ਦੁੱਧ ਐਡ ਕਰਾਂਗੇ। ਉਹ ਵੇ ਹੁਣ ਲੱਗਦਾ ਗ੍ਰੀਨ ਹੈ।
ਲੱਗਦਾ ਨਾ। ਹੁਣ ਆਪਾਂ ਇਹਨੂੰ
ਮਿਕਸ ਕਰ ਲਾਂਗੇ। ਹਾਂਜੀ।
ਇਹ ਫੁੱਲ ਕਰੀਮ ਵਾਲਾ ਦੁੱਧ ਅੱਧਾ ਕਿਲੋ ਦੇ ਕਰੀਬ ਆ ਇਹ। ਤੇ ਪਹਿਲਾਂ ਹੁਣ ਇਹ ਭੁੱਜ ਗਿਆ ਸਾਰਾ ਕੁਝ ਹੁਣ ਆਪਾਂ ਵਿੱਚ ਪਾ ਦੇਣਾ।
ਤੇ ਹੁਣ ਵਿੱਚ ਪਾਵਾਂਗੇ? ਚਲੋ ਪਾ ਲਓ। ਇਹ ਲੈ ਕੇ ਬਾਬੇ ਦਾ ਨਾਂ। ਬੇਬੇ ਚੱਕ ਦੋ ਕੰਮ ਨੂੰ ਕਰਾਂ ਦੀ।
ਸੁੱਖ ਬਾਬੇ ਦਾ ਰੋਟ ਕੁੜੇ ਜਿਹੜਾ ਆ ਜਾਵੇ ਕੰਮ ਲੋਟ ਕੁੜੇ।
ਦੋ ਦੋ ਕੜਛੀਆਂ ਲੈ ਕੇ ਲੱਗੇ ਨੇ ਖੁਰਚਣੇ।
ਨੇ ਪਾਲੇ ਆ ਜਾਵੇ ਕੰਮ ਲੋਟ ਕੁੜੇ। ਸੁੱਖ ਬਾਬੇ ਦਾ
ਜੀ ਹੁਣ ਆਪਾਂ ਇਹਦੇ ਚ ਐਡ ਕਰਾਂਗੇ ਰੰਗ, ਕਿਉਂਕਿ ਇਹ ਬਰਫੀ ਬਣਾਉਣੀ ਆਪਾਂ ਹਰੇ ਰੰਗ ਦੀ।
ਹਾਂ ਫੁੱਲ।
ਉਹ ਲੈ, ਇਹ ਤੇ ਗੂੜ੍ਹਾ ਹੀ ਬੜਾ ਆ।
ਵੇਖੀ ਜਾਈ।
ਬੇਬੇ ਸਿਰਾ ਲੱਗ ਜੂ।
ਟਿੱਕੀਆਂ ਬਣਾਉਣੀਆਂ ਦੀਆਂ।
ਟਿੱਕੀਆਂ ਵੀ ਬਣਾਵਾਂਗੇ, ਗੋਲ ਗੋਲ ਵੀ ਬਣ।
ਗੋਲ ਵੀ ਬਣਾਉਣੇ ਆ।
ਹਾਂਜੀ।
ਟਿੱਕੀਆਂ ਵੀ ਬਣਾਉਣੀਆਂ ਤੇ ਗੋਲ ਵੀ ਬਣਾਉਣੇ ਆ। ਅੱਛਾ।
ਲੈ, ਇਹ ਤੇ ਬਰਫੀ
ਇਹ ਤਾਂ ਬ- ਇਹ ਤਾਂ ਹਰੀ ਹਰੀ ਬਰਫੀ ਬਣ ਗਈ, ਇਹ ਤਾਂ ਦੀਵਾਲੀ ਬਣ ਗਈ।
ਐ ਦੀਵਾਲੀ ਪਹਿਲਾਂ ਹੀ ਮਨਾ ਲੈਣੀ ਆਪਾਂ।
ਵਧੀਆ ਦੀਵਾਲੀ ਬਣ ਗਈ। ਦੀਵਾਲੀ ਬਣਾ ਬ-
ਅੱਗੇ ਰੰਗ ਬਰੰਗੇ ਖਿਡੌਣੇ ਹੁੰਦੇ ਸੀ ਨਾ ਬਾਬੇ।
ਹਾਂ ਮੈਂ ਹੁੰਦੇ ਖਿਡੌਣੇ ਜਵਾਕ ਜਿਹੇ ਬਣਾਏ ਹੁੰਦੇ ਕਈ ਕੋ ਕਿਵੇਂ ਕੋਈ ਕਿਵੇਂ ਆਏ ਹੁੰਦੇ ਸੀ ਇਹ।
ਬੜੇ ਤਰ੍ਹਾਂ ਉਦੋਂ ਕਿਹੜਾ ਕੋਈ ਆਮ ਹੁੰਦੀਆਂ ਸੀ।
ਹਾਂ ਚੀਜ਼ਾਂ ਅੱਜ ਦੀਆਂ ਚੀਜ਼ਾਂ ਤਾਂ ਹੁੰਦੀਆਂ ਹੀ ਨਹੀਂ ਸੀਗੀਆਂ। ਉਹ ਤਾਂ ਖਿਡੌਣੇ ਹੀ ਬਣਾਏ ਹੁੰਦੇ ਬਹੁਤ ਲੋਕੀ ਖਿਡੌਣੇ ਹੁੰਦੇ ਖੰਡ ਦੇ ਹੁੰਦੇ ਸੀ ਉਹ।
ਅੱਛਾ।
ਗੁਲਾਬੀ ਲਾਲ ਚਿੱਟੇ।
ਉਹ ਮੈਂ ਵੀ ਖਾਂਦਾ ਰਿਹਾ ਬੇਬੇ, ਬੜੇ ਸਵਾਦ ਹੁੰਦੇ।
ਬੜੇ ਸਵਾਦ ਹੁੰਦੇ ਸੀ ਮੜਕ ਮੜਕ ਜੇ ਕਰਦੇ ਹੁੰਦੇ ਸੀ ਉਹ।
ਉਹ ਐ ਸੀ ਉਹ ਸਾਂਭ ਕੇ ਵੀ ਰੱਖੀ ਰੱਖਦੇ ਸੀ। ਉਹ ਕਿਹੜਾ ਖਰਾਬ ਹੁੰਦੇ ਸੀ ਐਂ ਅਸੀਂ ਰੱਖ ਲੈਣੇ।
ਹਾਂ ਬਹੁਤ ਉਹ ਖਰਾਬ ਨਹੀਂ ਸੀ ਹੁੰਦੇ ਬਹੁਤ ਸਵਾਦ ਹੁੰਦੇ ਸੀ ਹਾਂ।
ਅਸੀਂ ਵੀ ਐਂ ਕਰਦੇ ਹੁੰਦੇ ਸੀ।
ਲਓ ਵੀ ਜਦੋਂ ਇਹ ਸਾਰਾ ਚੰਗੀ ਤਰ੍ਹਾਂ ਮੰਮੀ ਮਿਕਸ ਹੋ ਗਿਆ,
ਹਾਂ ਹੁਣ ਪਾ ਦੋ ਮਿਲਕ ਪਾਊਡਰ।
ਹਾਂ ਹੋ ਜੇ ਹਾਂ ਖਿਲਾਰ ਕੇ ਜੇ ਪਾ ਦੇ ਖਿਲਾਰ ਕੇ ਜੇ ਪਾ ਦੇ।
ਪਾ ਦੋ ਉੱਤੇ। ਲਓ ਜੀ, ਇਹ ਆ ਆਪਣਾ ਮਿਲਕ ਪਾਊਡਰ, ਮਤਲਬ ਕਿ ਸੁੱਕਾ ਦੁੱਧ।
ਹਾਂ ਦੁੱਧ ਆਮ
ਇਹਦੇ ਨਾਲ ਨਾ ਖੋਏ ਵਰਗਾ ਆਉਂਦਾ ਵਿੱਚੋਂ ਟੇਸਟ।
ਹਾਂ ਵਾਸਨਾ ਹੀ ਆਊਗੀ।
ਹਾਂ ਟੇਸਟ ਵੀ ਖੋਏ ਵਰਗਾ ਆਉਂਦਾ।
ਟੇਸਟੀ ਆਊ ਨਾ ਵਾਸਨਾ ਜੀ ਆਊ ਬਹੁਤ ਵੇਖੇ ਬਹੁਤ ਸੋਹਣੀ। ਇਹ ਤਾਂ ਆਪਾਂ ਰੱਖਣਾ ਨਹੀਂ ਕਾਹਦੇ ਚ ਰੱਖਾਂਗੇ?
ਇਹਦੇ ਰੰਗ ਹੀ ਬਾ ਰੰਗ ਹੀ ਬਾਹਲਾ ਸੋਹਣਾ ਲੱਗੀ ਆ।
ਤਾਂ ਤਾਂਹੀਆਂ ਤਾਂ ਨਹੀਂ ਹੈ ਕਿੱਡਾ ਸੋਹਣਾ ਰੰਗ ਆ।
ਜਦੋਂ ਐ ਹੋਵੇ ਥੱਲੇ ਲੱਗਦਾ ਨਾ ਉਦੋਂ ਆਪਾਂ ਬਸ ਥੋੜਾ ਥੋੜਾ ਘਿਓ ਪਾ ਦੇਣਾ।
ਵੈਰੀ ਗੁੱਡ
ਜਿਹੜਾ ਇਹ ਥੱਲੇ ਲੱਗਦਾ ਉਹ ਥੱਲੇ ਨਾ ਲੱਗੇ।
ਆਏ ਤੇ ਪੂਰੇ ਹਲਵਾਈ ਬਣ ਗਏ ਆਪਾਂ
ਨਾਲੇ ਥੋੜਾ ਜਿਹਾ ਸ਼ਾਈਨਿੰਗ ਦਊਗਾ ਇਹਦੇ ਨਾਲ।
ਓਕੇ।
ਓਏ ਹੋਏ ਹੋਏ ਕਿਆ ਚੀਜ਼ ਬਣ ਰਹੀ ਆ ਬੇਬੇ।
ਵਧੀਆ। ਸੋਹਣਾ ਬਣ ਗਿਆ ਵਧੀਆ ਬਣ ਗਿਆ ਰੰਗ ਰੰਗ ਮਨ ਖੁਸ਼ ਹੋ ਗਿਆ।
ਵੇਖ ਕੇ ਮਨ ਖੁਸ਼ ਹੋ ਰਿਹਾ ਜੇ। ਹੈ ਮੰਮੀ?
ਹਾਂ ਰੰਗ ਹੀ ਬੜਾ ਸੋਹਣਾ।
ਹਾਂ। ਮਨ ਹੀ ਖੁਸ਼ ਹੋਣਾ ਚਾਹੀਦਾ ਜੀਭ ਵੀ ਖੁਸ਼ ਹੋਣੀ ਚਾਹੀਦੀ ਹੈ ਖਾ ਕੇ। ਮੈਂ ਕਰਾਂ?
ਬਸ ਬਸ। ਇਹ ਹਲੇ ਆਪਾਂ ਦੋ ਤਿੰਨ ਰੰਗ ਬਰੰਗੀਆਂ ਬਣਾਉਣੀਆਂ ਕੱਲੀ ਹਰੇ ਰੰਗ ਦੀ ਨਹੀਂ।
ਅੱਛਾ ਹੋਰ ਵੀ ਰੰਗ ਪਾਉਣੇ ਆ?
ਤੁਸੀਂ ਦੇਖੀ ਚੱਲਿਓ ਆਗੇ ਆਗੇ ਦੇਖੋ ਹੋਤਾ ਹੈ ਕਿਆ।
ਬਸ ਹੁਣ ਤਾਂ ਬਣ ਗਈ ਮਿਕਸ ਹੋ ਗਿਆ ਦੁੱਧ ਆਪਣਾ ਜਿਹੜਾ ਮਿਲਕ ਪਾਊਡਰ ਪਾਇਆ ਸੀ। ਵਿੱਚੋਂ ਇਲਾਇਚੀ ਦੀ ਵੀ ਸਮੈਲ ਆ ਰਹੀ ਹੈ ਹੈਂ।
ਹਨਾ ਸਾਰਾ ਕੁਝ
ਹੂੰ।
ਵਾਹ ਜੀ ਵਾਹ। ਰਾੜ ਕੇ ਬਣਾਉਣੀ ਚੰਗੀ ਤਰ੍ਹਾਂ ਹੈ ਬੇਬੇ।
ਖੁਰਚਣਾ ਮਾਰਨ ਵਾਲਾ ਬਾਣਾ।
ਬਸ ਬਣ ਗਈ ਇਹ ਹੁਣ ਆਪਾਂ ਕੱਢ ਲੈਣੀ ਹੈ।
ਮਾੜੀ ਕੱਢ
ਹੂੰ। ਕਿਹੜੇ ਰੰਗ ਦੀ ਬਣੀ ਬੇਬੇ?
ਹਰੇ ਰੰਗ ਦੀ ਬਣ ਗਈ ਕਿੱਡੀ ਸੋਹਣੀ ਵੇਖ ਤੋਤੇ ਰੰਗੀ।
ਹਾਂ।
ਤੋਤੇ ਰੰਗੀ ਬਰਫੀ।
ਹਾਂ ਕਿੱਡੀ ਸੋਹਣੀ।
ਚਲੋ ਲਾ ਲਈਏ ਥੱਲੇ ਹੁਣ।
ਬਸ ਬਣ ਗਈ?
ਹਾਂ।
ਲੈ, ਇਹ ਤਾਂ ਸੌਖੀ ਬਣ ਗਈ। ਇੱਕ ਰੰਗ ਦੀ ਬਰਫੀ ਹੋ ਚੁੱਕੀ ਹੈ ਤਿਆਰ।
ਹੁਣ ਦੂਜੀ ਬਣਾਉਣ ਲੱਗੇ ਆ।
ਮੈਂ ਦੂਜੀ ਬਣਾਉਣ ਲੱਗੇ, ਇੰਨੀ ਕੁ ਖਾ ਕੇ ਵੇਖੋ, ਇੰਨੀ ਕੁ ਟੇਸਟੀ ਬਣੀ ਨਾ, ਜਿਹੜਾ ਨਾਰੀਅਲ ਦਾ ਨਹੀਂ ਟੇਸਟ ਆਉਂਦਾ ਹੁੰਦਾ, ਉਹ ਚੀਜ਼ ਬਣੀ। ਸੋ ਹੁਣ ਆਪਾਂ ਇਹਨੂੰ ਸ਼ੇਪ ਦੇਵਾਂਗੇ। ਆਪਾਂ ਸੋਚਿਆ ਕਿ ਗੋਲ ਗੋਲ ਵਟਾਂਗੇ ਇਹਨੂੰ ਨਿੱਕੇ ਨਿੱਕੇ, ਤਾਂ ਜੋ ਫਿਰ ਨਾ ਜਦੋਂ ਇਹ ਬਾਹਲੇ ਠੰਡੇ ਹੋ ਗਏ ਫਿਰ ਇਹਨਾਂ ਦੀ ਉਹ ਨਹੀਂ ਬਣਨੀ।
ਇਹ ਹੁਣ ਹੀ ਵੱਟਣੇ ਪੈਣੇ।
ਉਹਨਾਂ ਟਾਈਮ ਮੰਮੀ ਜੀ ਦੂਸਰੀ ਬਰਫੀ ਤਿਆਰ ਕਰਨਗੇ ਦੂਸਰੇ ਰੰਗ ਦੀ।
ਤੇ ਆਪਾਂ ਵੱਟੀਏ ਫਿਰ।
ਆਪਾਂ ਕੰਮ ਨੂੰ ਕਰੀਏ ਸ਼ੁਰੂ ਬੇਬੇ।
ਹੋਰ?
ਜਿਹੜੀ ਚੀਜ਼ ਬਣ ਕੇ ਤਿਆਰ ਹੋ ਰਹੀ ਨਾ ਏਡੀ ਕੁ ਘੈਂਟ ਆ, ਨਾਰੀਅਲ ਨਾਲ ਵੇੜ ਵੇੜ ਕੇ ਐਦਾਂ ਆਪਾਂ ਪਲੇਟ 'ਚ ਸਾਰੀ 'ਚ ਰੱਖ ਲੈਣੇ। ਪਹਿਲਾਂ ਇਹਨੂੰ ਆਪਾਂ ਇਦਾਂ ਦੀ ਸ਼ੇਪ ਸੋਚੀ ਆ, ਨਾ ਬਾਹਲੇ ਵੱਡੇ ਤੇ ਨਾ ਹੀ ਬਾਹਲੇ ਛੋਟੇ।
ਹਿਸਾਬ ਨਾਲ ਹੀ ਵੀ ਜਿੰਨੇ ਕ ਆਪਾਂ ਕਰਨੇ ਆ।
ਓਕੇ।
ਹੂੰ।
ਬੇਬੇ ਮੇਰਾ ਲੱਡੂ ਬਾਹਲਾ ਸੋਹਣਾ ਹੈ।
ਐ ਨਹੀਂ ਆਖੀਦਾ ਕਿ ਮੈਂ ਕਿ ਮੇਰੇ ਆਪੇ ਭਾਂਡਾ ਸੋਹਣਾ ਹੈ।
ਹੈਂ?
ਏਦਾਂ ਲਪੇਟ ਲੈਣੀ ਬਸ।
ਲਵੇੜ ਕੇ ਤੇ ਐਂ ਰੱਖੀ ਜਾਣੀ ਬਸ।
ਵਾਹ।
ਪਰ ਐਡੇ ਘੈਂਟ ਲੱਗ ਰਹੇ।
क्या ही बात है।
ਚਲੋ ਤੁਸੀਂ ਹੁਣ ਵੱਟੋ ਤੇ ਮੈਂ ਆਪਾਂ ਦੂਜਾ ਤਿਆਰ ਕਰੀਏ।
ਆਪਾਂ ਇਹਦੇ ਤਿੰਨ ਰੰਗਾਂ ਦੀਆਂ ਤਿਆਰ ਕਰਨੀਆਂ।
ਹੂੰ।
ਆਪਾਂ ਜਦੋਂ ਸਕੂਲ 'ਚ ਬੱਚਿਆਂ ਲਈ ਲੈ ਕੇ ਜਾਣੀਆਂ ਨਾ, ਉਹਨਾਂ ਨੇ ਜਦੋਂ ਤਿੰਨ ਅਲੱਗ-ਅਲੱਗ ਤਰ੍ਹਾਂ ਦੇ ਲੱਡੂ ਦਿੱਤੇ, ਉਹਨਾਂ ਨੇ ਖਾ ਕੇ ਕਹਿਣਾ ਵਾਹ ਜੀ ਵਾਹ, ਕਿਆ ਹੀ ਬਾਤ।
ਹਾਂ।
ਇਹ ਬਹੁਤ ਸਵਾਦ ਬਣੇ ਯਾਰ।
ਹੁਣ ਆਪਾਂ ਹੋਰ ਰੰਗ ਦੀ ਤਿਆਰ ਕਰ ਰਹੇ ਹਾਂ ਅਲੱਗ-ਅਲੱਗ ਕਲਰ ਦੇ ਤਿਆਰ ਕਰ ਹਾਂ ਬਣਾਉਣੀ ਉਵੇਂ ਹੀ ਬਸ ਰੰਗਾਂ ਦਾ ਹੀ ਫ਼ਰਕ ਪਾਉਣਾ।
ਓਕੇ। ਬਣਾਉਣੀ ਸੇਮ ਹੀ ਹੈ ਸਾਰੀ? ਹਾਂ।
ਉਹ ਆਏ ਨਾ ਵੀ ਬੱਚਿਆਂ ਨੂੰ ਵੇਖਣ ਨੂੰ ਰੰਗ ਬਰੰਗੀ ਲੱਗੇ ਤੇ ਵਧੀਆ ਵਧੀਆ ਵੀ ਖਾਣ ਬੱਚਿਆਂ ਨੂੰ ਹੁੰਦਾ ਵੀ ਰੰਗ ਬਰੰਗੀ ਹੋਵੇ।
ਹਾਂ।
ਆ ਸੂਜੀ ਭੁੱਜ ਗਈ ਆ ਹੁਣ ਆਪਾਂ ਇਹਦੇ ਚ ਬਰਾਦਾ ਤੇ ਖੰਡ।
ਉਹੀ ਸਾਰਾ ਸਮਾਨ ਪਾ ਦੇਣਾ ਇੱਧਰ ਸਾਡੇ ਕਾਰੀਗਰ ਕਹਿੰਦੇ ਲੱਗੇ ਹੋਏ ਹਲਵਾਈ ਵੱਡੇ ਹਲਵਾਈ। ਉਹ ਵੀਰੇ ਦੇ ਕਹਿਣਾ ਤੂੰ ਕਿਹੜਾ ਹਲਵਾਈ ਮੋਗੇ ਵਾਲਾ?
ਲਾਟੂ ਪੇਂਟਰ।
ਪੇਂਟਰ ਉਹ ਪੇਂਟਰ ਸੀਗਾ।
ਉਹ ਤਾਂ ਪਏ
ਹੂੰ।
ਇਹ ਰਾਮੂ ਹਲਵਾਈ ਲੱਗੇ ਆ।
ਲਓ ਜੀ ਪਿਓਰ ਪਿਓਰ ਮਠਿਆਈਆਂ।
ਨਹੀਂ ਮੈਂ ਇੱਕ ਖਾ ਕੇ ਵੇਖੀ ਐ ਪੂਰੀ ਜਿਵੇਂ ਹੁੰਦੀ ਨਾ ਪੂਰਾ ਵੀ ਉਹ ਨਹੀਂ ਲੱਗਦਾ ਜਿਵੇਂ ਨਜਾਇਜ਼ ਚਾਹਣੀ ਜੀ ਨਹੀਂ ਲੱਗਦੀ।
ਉਹ ਖੁਰਦੀ ਆ। ਨਾਰੀਅਲ ਦਾ ਤੇ ਉਂਝ
ਨਹੀਂ ਤੇ ਬਣਾਈ ਕਿਹਨੇ ਆ?
ਹੂੰ ਹੂੰ ਹੂੰ।
ਇਹ ਦੱਸੋ ਤੁਸੀਂ।
ਹਰਮਨ ਨੇ।
ਹਾਂ ਤੇ ਜਦੋਂ ਮੈਂ ਸੂਟ ਮੰਗਾ ਉਦੋਂ ਸਾਰਾ ਕੁਝ
ਹਰਮਨ ਦੀ ਗੱਲ ਕੀਤੀ।
ਬੇਬੇ ਲੈ ਬੇਬੇ ਮਠਿਆਈ 'ਚ ਵੀ ਸੂਟ ਲੈ ਜਾਂਦੇ।
ਲੱਗ ਜਾਂਦਾ ਹੈ?
ਬੇਬੇ ਵੇਲਾ। ਪਹਿਲਾਂ ਸੀ ਹਰੇ ਰੰਗ ਵਾਲੀ ਮਠਿਆਈ ਆਪਣੀ। ਐਡੀ ਘੈਂਟ ਬਣੀ ਇੱਧਰ ਵੇਖੋ ਜ਼ੂਮ ਕਰਕੇ ਦਿਖਾ ਦੋ ਤੁਹਾਨੂੰ ਤੁਹਾਡੇ ਸਾਰਿਆਂ ਦੇ ਮੂੰਹ 'ਚ ਪਾਣੀ ਆ ਜਾਣਾ। ਤੇ ਹੁਣ ਬਣਾਉਣ ਲੱਗੇ ਆਪਾਂ ਪਿੰਕ ਕਲਰ ਦੀ।
ਪਿੰਕ ਕਲਰ
ਕਿਹੜੇ ਕਲਰ ਦੀ ਬੇਬੇ?
ਪਿੰਕ ਕਲਰ ਦੀ ਬਣਾਈ ਬਣਾਉਣ ਲੱਗੇ ਆ ਤੇ ਹਰੇ ਰੰਗ ਦੀ ਬਣਾਈ ਆ।
ਵੈਰੀ ਗੁੱਡ
ਵਾਹ ਜੀ ਵਾਹ ਆਹ ਤਾਂ ਹੁੰਦੇ ਤੋਂ ਹਰੇ ਤੋਂ ਵੀ ਸੋਹਣੀ ਲੱਗਣਗੀ।
ਹਾਂ ਇਹ ਜਦੋਂ ਬਣ ਕੇ ਆਈ ਨਾ।
ਹੂੰ।
ਪਤਾ ਆਪਾਂ ਕੀ ਕਰਨਾ ਜਿੰਨੇ ਵੀ ਰਿਸ਼ਤੇਦਾਰਾਂ ਘਰੇ ਭੂਆ ਘਰੇ ਵੀ ਭੈਣ ਹੋਣਾ ਘਰੇ ਦੀਵਾਲੀ ਦੇ ਕੇ ਆਉਣੀ ਆ ਆਪਾਂ ਇਹੀ ਮਠਿਆਈ ਲੈ ਕੇ ਜਾਵਾਂਗੇ।
ਓਕੇ।
ਯਾਰ ਮੈਂ ਅੱਗੇ ਗੱਲ ਕਰਦਾ ਪਿਆ ਸੀ ਆਪਾਂ ਜਿਵੇਂ ਬਾਜ਼ਾਰੋਂ ਕਹਿ ਦਿੰਨੇ ਆ ਕਿ ਮਠਿਆਈ ਦੇ ਦਿੰਦੇ 200 ਨੂੰ ਕਿਲੋ 300 ਨੂੰ ਬਰਫੀ ਕਿਲੋ। ਹੁਣ ਜਿੰਨਾ ਸਮਾਨ ਇਹ ਮਹਿੰਗਾ ਆਇਆ ਵਾ ਹਨਾ? ਜਿਵੇਂ ਆਪਣਾ ਨਾ ਨਾ ਕਰਦੇ 2000 ਰੁਪਿਆ ਲੱਗ ਗਿਆ।
ਹਰਮਨ ਆਪਾਂ ਆਖ ਤਾਂ ਦਿੰਦੇ ਆਪਾਂ ਆਖ ਦਿੰਦੇ ਨਾ।
ਤੇ ਆਪਾਂ ਚਾਹੁੰਦੇ ਆ ਕਿ ਆਪਾਂ ਨੂੰ 300 ਰੁਪਈਏ ਚ ਕਿਲੋ ਵਧੀਆ ਪਿਓਰ ਮਿਲ ਜਾ ਆਪਾਂ ਕਿੱਥੋਂ ਭਾਲ ਲਾਂਗੇ?
ਮੈਂ ਕਿੱਥੇ ਮਿਲਦੇ? ਹੁਣ ਆਹ ਲਾ ਕੇ ਪੈਸੇ ਵੇਖਦੇ ਆ ਨਾ ਆਪਾਂ ਕਿਵੇਂ ਮਿਹਨਤ ਕਰਨੀ ਪੈਂਦੀ ਆ ਤੇ ਪੈਸੇ ਕਿੰਨੇ ਲੱਗਦੇ ਆ।
ਤੇ 300 ਚ ਉਹ ਫਿਰ ਮਿਲਾਵਟ ਵਾਲੀਆਂ ਚੀਜ਼ਾਂ ਮਿਲਦੀਆਂ ਆਪਾਂ ਨੂੰ।
ਹਾਂ ਉਹ ਤਾਂ ਫਿਰ ਇਹੋ ਜਿਹੀਆਂ ਮਿਲਦੀਆਂ ਆਪਾਂ ਨੂੰ ਤਾਂ।
ਹੁਣ ਪਾ ਦੇਣਾ ਦੁੱਧ।
ਲਓ ਜੀ ਹੁਣ ਆਪਾਂ ਪਾ ਦਾਂਗੇ ਪਿੰਕ ਕਲਰ। ਇਹ ਆਓ ਚੱਕ। ਇਹ ਵੀ ਬੜਾ ਘੈਂਟ ਬਣਨਾ ਨਾ।
ਇਹ ਪਿੰਕ ਤੋਂ ਲੱਗਦਾ ਪਰਪਲ ਹੀ ਹੋ ਗਿਆ ਵਾ।
ਹੂੰ। ਗੁਲਾਬੀ ਗੁਲਾਬੀ ਬੇਬੇ।
ਪਤਾ ਹੀ ਸਾਰੀ ਗੁਲਾਬੀ ਗੁਲਾਬੀ
ਬਰਫੀ ਤੇ ਆਪਣੀ ਹਰੇ ਰੰਗ ਦੀ ਤਿਆਰ ਹੋ ਗਈ ਤੇ ਆਹ ਐਡਾ ਸੋਹਣਾ ਕਲਰ ਆਇਆ ਨਾ ਬੇਬੇ ਆ ਜਿਹੜਾ।
ਜਿਵੇਂ ਗੁਲਾਬ ਦਾ ਫੁੱਲ ਹੁੰਦਾ ਗੁਲਾਬ ਦਾ ਫੁੱਲ ਵਰਗੀ ਲੱਗਦੀ ਹੈ।
ਹਾਂ ਗਲਾ ਗੁਲਾਬ ਦੇ ਫੁੱਲ ਵਰਗੀ ਲੱਗਦੀ ਬਸ ਉਹਨਾਂ ਟਾਈਮ ਤੁਸੀਂ ਦੂਸਰਾ ਤਿਆਰ ਕਰੋ ਇੱਕ ਰਹਿ ਗਿਆ ਮੰਮਾ ਕਿਹੜਾ ਰੰਗ ਰਹਿ ਗਿਆ ਹੁਣ?
ਉਹ ਰਹਿ ਗਿਆ ਜਲੇਬੀ ਰੰਗਾ ਲੱਡੂ ਲੰਗਾ।
ਲਾਲ ਰਹਿ ਗਿਆ ਲਾਲ ਜਿਹਾ ਗੁਲਾਬੀ।
ਸੋ ਆ ਵੀ ਕਰੀਏ ਫਿਰ ਬੇਬੇ। ਆਈ ਆਈ
ਤੂੰ ਤਾਂ ਮੈਂ ਤਾਂ ਖੋਲੀ ਤਾਂ ਉਹਦਾ ਫੜ ਕੇ ਆਉਂਦਾ ਨਹੀਂ।
ਅਸੀਂ ਦੋਵੇਂ ਛੋਟੇ ਹਲਵਾਈ ਹਾਂ ਮੇਨ ਹਲਵਾਈ ਸਾਡਾ ਉਹੀ ਆ।
ਹੂੰ।
ਸਾਨੂੰ ਜਿਵੇਂ ਦਿਹਾੜੀ ਤੇ ਰੱਖਿਆ ਮੇਨ ਆਪ ਉਹੀ ਆਇਆ ਬੇਬੇ।
ਹਾਂ ਹਾਂ ਅੱਜ ਤੇ
ਅੱਜ ਕਿਹੜਾ ਸਭ ਤੋਂ ਵੱਡਾ ਬੰਦਾ ਆ ਜਿਹੜਾ ਅੱਗ ਉੱਗ ਮਚਾ ਕੇ ਦਿੰਦੇ ਉਹ ਅੱਜ ਖੇਤ ਆ ਵਿਚਾਰੇ ਉਹਨਾਂ ਦਾ ਖੇਤ ਕੰਮ ਕ ਚੱਲ ਰਿਹਾ ਅੱਜ। ਅੱਜ ਸਾਰਿਆਂ ਨੂੰ ਕੰਮ ਬਹੁਤ ਜ਼ਿਆਦਾ।
ਆ ਆਪਾਂ ਸੋਚੇ ਸੀ ਲੱਡੂ ਟਾਈਪ ਬਣਾ ਤੇ, ਠੀਕ ਆ? ਆ ਆਪਾਂ ਥੋੜੇ ਟਿੱਕੀਆਂ ਟਾਈਪ ਬਣਾ ਦਾਂਗੇ ਬਰਫੀ। ਜੇ ਆਪਣੀ ਕਲਾਕਾਰ ਨਹੀਂ ਹੁੰਦੀ। ਲਓ ਜੀ, ਆਓ ਵੀਰ ਜੀ, ਆਓ ਭੈਣ ਜੀ, ਆਓ ਭਰਾ ਜੀ। ਸੋ ਆ ਆਪਾਂ ਫਿਰ ਉਸੇ ਤਰ੍ਹਾਂ, ਵੈਰੀ ਗੁੱਡ, ਕਿਉਂ ਐਦਾਂ ਕਰਕੇ ਰੈਡੀ ਕਰਕੇ ਰੱਖੀ ਜਾਵਾਂਗੇ। ਠੀਕ ਆ ਬੇਬੇ?
ਹੋਰ?
ਓਕੇ ਜੀ।
ਉਧਰ ਆਪਣੇ ਲੱਗੇ ਹੋਏ ਆ ਤੀਸਰੀ।
ਸਾਰੇ ਆਪੋ ਆਪਣੀ ਡਿਊਟੀ ਤੇ।
ਮੈਂ ਹੁਣ ਰੱਖਾਂ ਇੱਥੇ।
ਪਾ ਤਾਂ ਜੀ ਦੂਸਰਾ।
ਹੈ?
ਬੇਬੇ ਰੁਕ ਜਾ, ਰੁਕ ਜਾ, ਲੈ
ਬਸ ਆਵੇ ਪਾਈ ਜਾਂਦੇ।
ਓਕੇ।
ਲਓ ਜੀ ਲੱਡੂ ਆ ਇਧਰ, ਚੌਰ ਚੌਰਸ ਬਰਫੀਆਂ। ਲਓ ਜੀ ਬੇਬੇ, ਹਲਵਾ ਆ ਹਲਵਾਈ ਦਾ ਕੰਮ ਕਿਵੇਂ ਲੱਗ ਰਿਹਾ ਤੁਹਾਨੂੰ?
ਮੈਨੂੰ ਨੀ ਚੰਗਾ ਲੱਗਦਾ ਹਲਵਾਈ ਤਾਂ ਹੱਥ ਨਹੀਂ ਲਾਉਂਦਾ ਕਿਸੇ ਨੂੰ। ਹਾਂ।
ਯਾਰ ਇਹ ਮੇਰੀਆਂ ਟਿੱਕੀਆਂ ਖਰਾਬ ਕਰ ਦਿੰਦੇ ਆ।
ਇਹ ਨਾ ਇਹ ਦਾਦੀ ਪੋਤਾ ਦੋਵੇਂ ਜਿਉਂ ਵੱਟਣ ਲੱਗੇ ਆ ਬਸ ਇਹਨਾਂ ਦੀ ਐਂ ਲੜਾਈ ਚੱਲੀ ਜਾਂਦੀ ਉਹ ਆਏਗਾ ਕਹਿੰਦਾ ਮੈਂ ਐ ਬਣਾਉਣੀ ਉਹ ਆਂਦਾ ਮੈਂ ਐ ਸ਼ੇਪ ਬਣਾਉਣੀ।
ਕਦੇ ਮੈਂ
ਹੂੰ
ਲਓ ਜੀ, ਉਧਰ ਮੰਮੀ ਜੀ ਹੁਣ ਕਿਹੜੇ ਕਲਰ ਦੇ ਬਣਾਉਣ ਲੱਗੇ ਤੁਸੀਂ?
ਹੁਣ ਆਪਾਂ ਬਣਾਉਣ ਲੱਗੇ ਲੱਡੂ ਨੂੰ ਕਲਰ ਰੰਗ ਪਾ ਦੋ ਵਿੱਚ।
ਲਓ ਜੀ, ਹੁਣ ਪਾ ਦਾਂਗੇ ਰੰਗ, ਰੰਗਾ ਰੰਗ ਪ੍ਰੋਗਰਾਮ ਕਰ ਦਾਂਗੇ ਰੰਗਾ।
ਵਾਹ ਜੀ ਆਹ ਦਾ ਰੰਗ ਬਹੁਤ ਵਧੀਆ।
ਪਾ ਦੋ। ਥੱਲੇ ਰਹਿ ਗਿਆ।
ਹਰਮਨ ਇੱਧਰ।
ਇਹਦਾ ਰੰਗ ਬਹੁਤ ਸੋਹਣਾ ਹੁੰਦਾ।
ਉਹ ਬੜਾ ਸੋਹਣਾ ਏ ਇਹਦੇ ਬਾ
ਖੱਟਾ ਖੱਟਾ।
ਕਾਲੇ ਦਰਦ ਕਰਦੇ ਬੱਚਿਆਂ ਦਾ ਰਹਿ ਜੇ।
ਇਹ ਇਹਦੇ ਬਾਲੂ ਜਾਈਏ ਬਣ ਗਏ।
ਆਹ ਕੰਮ ਕਰੋ ਮਾੜੀ ਮੋਟੀ।
ਇੱਧਰ ਸਾਡਾ ਆਹ ਕਲਰ ਵੇਖੋ। ਕਿਉਂ ਮੰਨਦੀ ਬੇਬੇ?
ਨਹੀਂ ਮੈਂ ਨਹੀਂ ਮੰਨਦੀ।
ਮੰਨ ਜਾਏਗੀ ਬੇਬੇ।
ਬੇਬੇ ਤਾਂ ਇੱਕ ਨੂੰ ਹੀ ਲੱਗੀ ਟਿੱਕੀ ਨੂੰ। ਉਹ ਲੈ ਉਹ ਡਿੱਗ ਪਈ।
ਆਹ ਦੋ ਰੱਖ ਨਾ ਬਣਾ ਕੇ ਤਿੰਨ ਚਾਰ ਲੱਡੂ ਜੇ ਸੀਗੇ ਤੇ ਦੋ ਬਣਾ ਕੇ ਰੱਖ ਦੋ ਬਣਾ ਕੇ ਰੱਖ ਦੇਣੀਆਂ।
ਲਓ ਜੀ, ਹੁਣ ਹੌਲੀ ਹੌਲੀ ਕਰਕੇ ਜਿਵੇਂ ਨਾ ਆਪਾਂ ਸਾਈਡ ਤੇ ਰੱਖ ਦਾਂਗੇ ਜਿਹੜੇ ਵਾਧੂ ਘਾਟੂ ਜਿਹੇ ਪੀਸ ਜਿਹੇ ਹਨ। ਆ ਵੇਖਣ ਨੂੰ ਹੀ ਲੱਡੂ ਲੱਗ ਰਹੇ ਆ, ਪਰ ਇਹ ਲੱਡੂ ਨਹੀਂ ਗੇ, ਇਹ ਵੀ ਬਰਫੀ ਆ ਇੱਕ ਤਰ੍ਹਾਂ ਦੀ। ਸੋ ਆਪਣੀ ਹਰੀ ਬਰਫੀ ਵੀ ਤਿਆਰ ਹੋ ਗਈ ਆ, ਗੁਲਾਬੀ ਵੀ ਹੋ ਚੁੱਕੀ ਆ ਤੇ ਇੱਧਰ ਲਾਸਟ ਵਾਲੀ ਰਹਿ ਗਈ ਆ। ਸੋ ਸਾਰੀ ਤਿਆਰ ਕਰਕੇ ਆਪਾਂ ਸਭ ਤੋਂ ਪਹਿਲਾਂ ਲੈ ਕੇ ਜਾਵਾਂਗੇ ਸਕੂਲੇ ਬੱਚਿਆਂ ਨੂੰ ਵੰਡਣ। ਵੇਖਿਓ ਖੁਸ਼ ਹੁੰਦੇ ਹੋ।
ਬੇਬੇ ਵੇਖਣ ਕਿਵੇਂ ਦੀ ਬਣਾਉਂਦੀ ਆ।
ਬੇ- ਬੇਬੇ ਦਾ ਸਾਈਜ਼ ਥੋੜਾ ਛੋਟਾ।
ਇਹ ਦਿਖਾਈ ਬੇਬੇ।
ਇਹਨਾਂ ਨੂੰ ਥੋੜਾ ਬੜੇ ਉੱਡ
ਗੋਲਨੈਸ ਚੈੱਕ ਕਰੋ।
ਇਹ ਉਹ ਗੁੜ ਦੁੜ ਸਿੱਟੀ ਜਾਂਦੇ।
ਬੇਬੇ ਇੱਧਰ ਬੈਟ ਬਾਲ ਨਹੀਂ ਖੇਡਣਾ, ਖਾਣ ਨੂੰ ਹੀ ਇੰਨਾ ਗੋਲ ਕਰਨ ਦੀ ਵੀ ਨਹੀਂ ਲੋੜ। ਹਲਵਾਈਆਂ
ਆਪਾਂ ਤਾਂ ਭਾਈ ਤੁਸੀਂ ਨੇ ਕੀਤਾ ਆਪਾਂ ਤਾਂ ਕੱਲਾ ਬਰਾਦਾ ਹੀ ਲਾਉਣਾ।
ਹਲਵਾਈਆਂ ਵਾਂਗੂ ਬੇਬੇ। ਬੇਬੇ ਜਿੰਨੇ ਟਾਈਮ 'ਚ ਤੁਸੀਂ ਇੱਕ ਕੱਢਦੇ ਹੋ, ਉਹਨੇ ਟਾਈਮ 'ਚ ਮੈਂ ਤਿੰਨ ਚਾਰ ਕੱਢ ਦਿੰਦਾ ਲੱਡੂ।
ਤੈਨੂੰ ਕੀ ਖੱਟੀ ਖੀਰ ਦਾ ਕੀ ਸਲਾਉਣਾ ਜੇ ਖੱਟੀ ਹੋ ਗਈ ਉਹਦਾ।
ਐ ਆ ਬੇਬੇ ਦੇ ਕੰਮ ਵੇਖ ਲਓ।
ਓਏ ਨਹੀਂ ਦਿਖਾਉਣਾ ਨਹੀਂ ਨਹੀਂ ਦਿਖਾਉਣਾ ਨਹੀਂ ਨਾ ਨਾ ਹਾਂਜੀ
ਓਏ ਇਹ ਨਹੀਂ ਦਿਖਾਉਣਾ ਨਾ ਨਾ। ਆਓ ਵੀਰ ਜੀ, ਆਓ ਭੈਣ ਜੀ, ਆਓ ਭਰਾ ਜੀ, ਵਧੀਆ ਘਰ ਦੀ ਦੇਸੀ ਮਠਿਆਈ ਵੀਰ ਜੀ, DIWALI SPECIAL ਮਠਿਆਈ। ਆਓ ਜੀ, ਰੰਗ ਪਰੰਗੀ ਸਕੂਲ।
ਕਿੱਧਰ ਨੂੰ
ਲਓ ਜੀ, ਹੁਣ ਆਪਾਂ ਚੱਲੇ ਆ ਸਕੂਲੇ ਬੱਚਿਆਂ ਨੂੰ ਮਠਿਆਈ ਵੰਡਣ।
ਇਹ ਵੇਖਦੇ ਵਿੱਚ ਬੱਚੇ ਹੁਣ ਉਹ ਨਾ ਭਾਵੇਂ
ਸੋ ਬੱਚੇ ਹੋਣ ਪਰ ਉਹ- ਉਹਨਾਂ ਨੇ ਵੇਖ ਕੇ ਖੁਸ਼ ਇੰਨਾ ਕੁ ਹੋਣਾ ਨਾ। ਅੱਗੇ ਹੀਰਾ ਗੇੜਾ ਮਾਰਨ ਗਿਆ, ਕਹਿੰਦਾ ਵੀਰੇ ਐਰ ਕੀ ਕੀ ਲੈ ਕੇ ਆਏ ਆ? ਹੀਰਾ ਕਹਿੰਦਾ ਹਲੇ ਬਣ ਰਿਹਾ ਜੀ, ਚੱਲੀਏ ਫਿਰ, ਆ ਜਾਓ ਫਟਾਫਟ।
ਸਕੂਲ ਪਹੁੰਚ ਚੁੱਕੇ ਆ
ਬੱਚੇ ਕਹਿੰਦੇ ਆ ਗਏ ਆ ਗਏ, ਉਹੀ ਬੰਦੇ ਆ ਗਏ।
ਵੇਂਦੇ ਵੇ
ਹੈਲੋ, ਕਿਵੇਂ ਹੋ ਸਾਰੇ ਜਾਣੇ? ਭਾਂਡੇ ਹੈਗੇ ਕੋਈ ਕੋਲੇ ਕਿ ਨਹੀਂ? ਚੱਲ ਵਾਰੀ ਵਾਰੀ ਕਰਕੇ ਆਈ ਚੱਲੋ ਫਿਰ ਅੱਗੇ।
ਸਭ ਤੋਂ ਪਹਿਲਾਂ
ਇੱਕ ਇੱਕ ਦੋਨੇ ਹੱਥ ਕਰ ਲਓ ਸੈੱਟ ਨਾਲ ਲਈ। ਵਾਰੀ ਵਾਰੀ ਆਈ ਚੱਲੋ, ਆ ਜਾਓ।
ਪ੍ਰਮੀਤ।
Welcome. ਆਇਆ ਤੂੰ ਆਇਆ। Welcome welcome, thank you. ਆਜੋ ਆਜੋ, ਥੈਂਕ you, ਆਜੋ।
ਵਾਰੀ ਵਾਰੀ ਆ ਜਾਓ ਆ ਜਾਓ ਜਲਦੀ
Welcome ਜੀ, welcome. ਕਹਿੰਦਾ welcome.
ਇਹਨਾਂ ਅੱਗੋਂ ਥੈਂਕ ਯੂ ਕਹਿ ਦੇਣਾ ਸੀ
Thank you ਜੀ। Welcome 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 ਜੀ।
ਆ ਜਾਓ ਅੱਗੇ ਵੀ
ਆਜੋ ਆਜੋ ਸਾਰੇ ਜਾਣੇ ਆਜੋ। ਲਓ ਜੀ, ਬੱਚੇ ਸਾਰੇ ਹੋ ਗਏ ਖੁਸ਼, ਹੋ ਤੁਸੀਂ ਵੇਖ ਹੀ ਲਿਆ ਤੇ ਛੁੱਟੀ ਹੋਣ ਵਾਲੀ, ਸਾਰੇ ਜਾਣੇ ਹੁਣ ਆਪਾਂ ਵੰਡਤੀ ਦੇ ਨਾਲ ਦੀ ਨਾਲ ਹਨਾ ਘਰਾਂ ਨੂੰ ਹੋ ਗਏ ਆ।
ਹੂੰ
ਸੋ ਬੜੀ ਖੁਸ਼ੀ ਹੁੰਦੀ ਹੈ ਨਾ ਜਦੋਂ ਬੱਚੇ ਖੁਸ਼ ਹੋਣ। ਸੋ ਅਸਲੀ ਦੀਵਾਲੀ ਉਹੀ ਹੈ ਜਿਹੜੀ ਆਪਾਂ ਬੱਚਿਆਂ ਨਾਲ ਮਨਾਈਏ ਹਨਾ। ਸੋ ਆਪਾਂ ਐਤਕੀ ਕੋਸ਼ਿਸ਼ ਕੀਤੀ ਸੀ ਕੋਈ ਵਧੀਆ ਜਿਹੀ ਰੈਸਪੀ ਬਣਾਈਏ ਜਿਹੜੀ ਆਪਾਂ ਨਾਲੇ ਇੱਕ ਤਰੀਕਾ ਹੋ ਜੂਗਾ, ਇੱਕ ਤਰੀਕੇ ਨਾਲ ਤੁਹਾਡੇ ਨਾਲ ਰੈਸਪੀ ਸ਼ੇਅਰ ਕਰ ਦਾਂਗੇ।
ਹੂੰ
ਸੋ ਇੱਕ ਜਿਹਦੇ ਨਾਲ ਕੀ ਆਪਾਂ ਕਿਸੇ ਨੂੰ ਖੁਸ਼ ਕਰ ਸਕੀਏ। ਸੋ ਖੁਸ਼ੀ ਹੁਣ ਆਪਾਂ ਆਪਦੀ ਰਿਸ਼ਤੇਦਾਰੀ 'ਚ ਵੇਖ ਮਠਿਆਈਆਂ ਚੱਲਣਗੀਆਂ।
ਹੁਣ ਅੱਗੇ ਆਪਾਂ ਕਿਹਨੂੰ ਮਠਿਆਈ ਦੇ ਦੇਣ ਜਾਣੀ ਹੈ ਹਾਂ
ਸੋ ਵਲੌਗ ਕਿਦਾਂ ਦਾ ਲੱਗਾ ਉਹ ਦੱਸਿਓ। ਹਲੇ ਆਪਾਂ ਘਰੇ ਖਾਣੇ ਆ ਜਾਓ।
Okay okay.